Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ ਕਲਾਸ ਅੱਠਵੀਂ, ਉਸ ਦਾ ਜੋ ਕਿ ਹਿੰਦੀ ਦਾ holiday homework ਹੈ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਅੱਜ ਆਪਾਂ ਕਲਾਸ ਅੱਠਵੀਂ ਦਾ ਜੋ ਕਿ ਹਿੰਦੀ ਦਾ holiday homework ਹੈ, ਉਸ ਨੂੰ ਸੋਲਵ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਕਲਾਸ ਅੱਠਵੀਂ, ਸਬਜੈਕਟ ਆਪਣਾ ਹਿੰਦੀ, holiday homework. ਬੱਚਿਆਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਉਹਨਾਂ ਨੂੰ ਹਿੰਦੀ ਦਾ ਹੋਮਵਰਕ ਜੋ ਕਿ ਸੋਲਵ ਕਰਕੇ ਦਿੱਤਾ ਜਾਵੇ, ਤਾਂ ਇਸ ਲਈ ਮੈਂ ਉਹਨਾਂ ਦੇ ਲਈ ਇੱਕ ਇਹ ਵੀਡੀਓ ਬਣਾ ਰਹੀ ਹੈਗੀ। ਤਾਂ ਆਪਾਂ ਸੋਲਵ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਵਿੱਚ ਕਲਾਸ ਅੱਠਵੀਂ ਦਾ ਜੋ ਕਿ ਤੁਹਾਡਾ ਹਿੰਦੀ ਦਾ ਹੋਮਵਰਕ ਹੈ। ਨੰਬਰ ਇੱਕ ਤੇ ਹੈ ਜੀ ਸੰਗਿਆ। अपने घर में मौजूद वस्तुओं में से दस संज्ञा शब्द चुने, इसी के साथ संज्ञा के भेदों से संबंधित चित्र बनाए। ਹਾਂਜੀ, ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਸੰਗਿਆ ਕੀ ਹੁੰਦਾ। ਜਿਹੜਾ ਜੀ ਆਪਾਂ ਨਾਮ ਲੈਂਦੇ ਹਾਂ ਕਿਸੇ ਚੀਜ਼ ਦਾ, ਕਿਸੇ ਵਿਅਕਤੀ ਦਾ, ਕਿਸੇ ਵਸਤੂ ਦਾ, ਹੈ ਨਾ, ਉਸ ਨੂੰ ਸੰਗਿਆ ਕਿਹਾ ਜਾਂਦਾ ਗਾ। ਅਤੇ ਇਹਦੇ ਵਿੱਚ ਤੁਸੀਂ ਕੀ ਆ ਕੁਛ ਸ਼ਬਦ ਚੁਣਨੇ ਆ ਜੋ ਸੰਗਿਆ ਨਾਲ ਰਿਲੇਟਡ ਹੋਣ, ਦਸ ਸ਼ਬਦ ਚੁਣਨੇ ਹੈਗੇ ਅਤੇ ਇੱਕ ਤੁਸੀਂ ਉਹਦਾ ਚਾਰਟ ਬਣਾਉਣਾ ਗਾ ਸੰਗਿਆ ਦੇ ਜੋ ਭੇਦ ਹੋਤੇ ਹੈ ਉਹਦਾ। ਠੀਕ ਹੈ ਜੀ, ਤਾਂ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਤੁਸੀਂ ਇਹ ਕਿਵੇਂ ਕਰ ਸਕਦੇ ਹੋਗੇ ਸੋਲਵ ਇਹਨੂੰ। ਹਾਂਜੀ, ਤਾਂ ਇਹ ਸੰਗਿਆ ਨਾਲ ਰਿਲੇਟਡ ਜੋ ਕਿ ਸ਼ਬਦ ਨੇ, ਤੁਸੀਂ ਇਹਦੇ ਵਿੱਚੋਂ ਸਿਰਫ ਦਸ ਸ਼ਬਦ ਹੀ ਜੋ ਕਿ ਆਪਣੀ ਨੋਟਬੁੱਕ ਦੇ ਉੱਤੇ ਲਿਖਣੇ ਹੈਗੇ, ਨੋਟ ਡਾਊਨ ਕਰਨੇ ਆ। ਜਿਵੇਂ ਪ੍ਰਾਣੀਆਂ ਕੇ ਨਾਮ ਮੋਰ, ਘੋੜਾ, ਘਾਟ, ਮਹਾਤਮਾ ਗਾਂਧੀ ਆਦਿ। वस्तुओं के नाम किताब, रेडियो, चद्दर आदि। स्थानों के नाम हो गया दिल्ली, लाल किला, दिल्ली, लाल किला, ताजमहल, भारत आदि। भावों के नाम हो गया वीरता, बुढ़ापा, मिठास, खट्टा ਆਦਿ। ਇਹ ਸਾਰੇ ਕੀ ਆ ਸੰਗਿਆ ਦੇ ਜੋ ਕਿ ਸ਼ਬਦ ਹੈਗੇ, ਉਦਾਹਰਨਾਂ ਉਹਦੀਆਂ। ਇਹ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਦਸ ਸ਼ਬਦ ਚੁਣ ਕੇ ਲਿਖ ਸਕਦੇ ਹੋਗੇ। ਠੀਕ ਹੈ ਜੀ, ਨੈਕਸਟ ਤੁਸੀਂ ਇਹਦਾ ਡਾਇਗਰਾਮ ਕਿਵੇਂ ਬਣਾਉਣੀ ਆ ਉਹ ਮੈਂ ਤੁਹਾਨੂੰ ਦੱਸ ਦਿੰਦੀ ਹੈਗੀ। ਇਹ ਹੈਗੀ ਆ ਸੰਗਿਆ ਦੇ ਭੇਦਾਂ ਦੀ ਜੋ ਕਿ ਡਾਇਗਰਾਮ ਆ, ਤੁਸੀਂ ਇਸ ਨੂੰ ਚਾਰਟ ਦੇ ਉੱਪਰ ਵੀ ਬਣਾ ਸਕਦੇ ਹੋਗੇ। ਠੀਕ ਹੈ ਜੀ, ਇਹ ਸੰਗਿਆ ਦੇ ਭੇਦ ਆ, ਜਿਵੇਂ ਕਿ ਵਿਅਕਤੀਵਾਚਕ, ਜਾਤੀਵਾਚਕ, ਭਾਵਵਾਚਕ, ਸਮੂਹਵਾਚਕ ਔਰ ਦਰਵਯ ਜਾਂ ਪਦਾਰਥਵਾਚਕ। ਠੀਕ ਹੈ ਜੀ, ਇਸ ਦੇ ਨਾਲ ਨੈਕਸਟ ਚੱਲਦੇ ਆਪਾਂ।
ਜੋ ਕਿ ਹੈ ਤੁਹਾਡਾ ਸਰਬਨਾਮ। ਨੰਬਰ ਦੋ ਤੇ अपने पिताजी, माताजी, भाई बहन के बारे में दस पंक्तियाँ लिखें और इन पंक्तियों में प्रयोग किए गए सर्वनाम शब्दों की सूची बनाएं। ਹਾਂਜੀ, ਤਾਂ ਦੇਖਦੇ ਆਂਗੇ ਇਹ ਤੁਸੀਂ ਕਿਵੇਂ ਲਿਖਣੇ ਆਗੇ। ਪਹਿਲਾਂ ਆਪਾਂ ਦੇਖ ਲੈਂਦੇ ਹਾਂ ਆਪਣੇ ਪਿਤਾ ਜੀ ਬਾਰੇ ਦਸ ਪੰਕਤੀਆਂ ਤੁਸੀਂ ਕਿਵੇਂ ਲਿਖਣੀਆਂ। ਹਾਂਜੀ, ਤਾਂ ਇਹ ਪਿਤਾ ਜੀ ਬਾਰੇ ਜੋ ਕਿ ਦਸ ਪੰਕਤੀਆਂ ਪੜ੍ਹ ਕੇ ਸੁਣਾ ਦਿੰਦੀ ਹਾਂ ਮੈਂ ਤੁਹਾਨੂੰ। मेरे पिता मेरे आदर्श है, जो अपनी बुद्धिमत्ता और मूल्यों से मुझे जीवन में मार्गदर्शन देते हैं। खुशी और चुनौतियों के समय में मेरे पिता मेरे लिए एक सहारा रहे हैं। उन्होंने मुझे प्रोत्साहन और शक्ति दी है। उनकी कार्यशैली ने मुझे लक्ष्य प्राप्ति में कड़ी मेहनत और समर्पण का महत्व सिखाया है। वह मुझे सकारात्मक दृष्टिकोण रखना सिखाता है। परिवार के लिए मेरे पिता के निस्वार्थ त्याग से हमारे प्रति उनका प्रेम तथा हमारी भलाई और खुशी के प्रति उनकी चिंता प्रदर्शित होती है। अपने कार्यों के माध्यम से वह मुझे अमूल्य जीवन की शिक्षाएं और नैतिक मूल्य प्रदान करते हैं, जिन्हें मैं हर दिन अपने साथ लेकर चलता हूँ। उनका उदार स्वभाव परिवार से परे भी फैला हुआ है। वह हमारे आसपास के सभी लोगों के प्रति दयालु है। जीवन की चुनौतियों के बावजूद मेरे पिता की हास्य भावना हमारे घर में हल्कापन लाती है और हर स्थिति में खुशी खोजने का महत्व सिखाती है। वह गलतियों से सीखने को प्रोत्साहित करते हैं तथा विपरीत परिस्थितियों में व्यक्तिगत विकास पर जोर देते हैं। सबसे बढ़कर मेरे पिता का प्यार मेरे जीवन की सबसे अच्छी चीज़ है। ਠੀਕ ਹੈ ਜੀ, ਇਹ ਸੀਗਾ ਮੇਰੇ ਪਿਤਾ ਤੇ। ਨੈਕਸਟ ਚੱਲਦੇ ਹਾਂ। ਹਾਂਜੀ, ਇਹ ਮੇਰੀ ਮਾਤਾ ਨਾਲ ਰਿਲੇਟਡ ਜੋ ਕਿ ਦਸ ਪੰਕਤੀਆਂ, ਇੱਥੋਂ ਤੁਸੀਂ ਵੀਡੀਓ ਪੌਜ਼ ਕਰਕੇ ਇਸ ਨੂੰ ਰਾਈਟ ਔਨ ਕਰ ਸਕਦੇ ਹੋ, ਲਿਖ ਸਕਦੇ ਹੋਗੇ। ਤੇ ਮੈਂ ਤੁਹਾਨੂੰ ਮੇਰਾ ਭਾਈ ਔਰ ਬਹਿਨ ਕਾ ਜੋ ਉਹ ਵੀ ਦੱਸੂੰਗੀ। ਠੀਕ ਹੈ ਜੀ। ਹਾਂਜੀ, ਇਹ ਬਹਿਨ ਕੇ ਉੱਪਰ ਹੈ। ਇੱਥੋਂ ਤੁਸੀਂ ਵੀਡੀਓ ਪੌਜ਼ ਕਰਕੇ ਰਾਈਟ ਔਨ ਕਰ ਸਕਦੇ ਹੋਗੇ। ਠੀਕ ਹੈ ਜੀ। ਨੈਕਸਟ ਮੇਰੇ ਭਾਈ ਵਾਲਾ ਵੀ ਦੇਖ ਲੈ। ਹਾਂਜੀ, ਇਹ ਮੇਰੇ ਭਾਈ ਆ, ਜੋ ਕਿ ਤੁਸੀਂ ਲਿਖਣੀਆਂ ਪੰਕਤੀਆਂ, ਤਾਂ ਇਹਦੇ ਵਿੱਚ ਤੁਹਾਨੂੰ ਜੋ ਵੀ ਚੰਗੀਆਂ ਲੱਗਦੀਆਂ ਉਹ ਤੁਸੀਂ ਪੰਕਤੀਆਂ ਚੁਣ ਕੇ ਲਿਖ ਸਕਦੇ ਹੋਗੇ। ਠੀਕ ਹੈ ਜੀ।
ਹਾਂਜੀ, ਤਾਂ ਆਪਾਂ ਜੋ ਕਿ ਸਰਬਨਾਮ ਸ਼ਬਦਾਂ ਦੀ ਸੂਚੀ ਬਣਾਉਣੀ ਸੀਗੀ, ਤਾਂ ਇਹ ਮੈਂ ਰੋ ਜੋ ਕਿ ਸਰਕਲ ਕਰ ਦਿੱਤੇ ਆ। ਜਿਹੜੇ ਸਰਬਨਾਮ ਸ਼ਬਦ ਹੈਗੇ, ਇਹਨਾਂ ਤੋਂ ਤੁਸੀਂ ਨੋਟ ਡਾਊਨ ਕਰ ਸਕਦੇ ਹੋ ਤੇ ਸੂਚੀ ਤਿਆਰ ਕਰ ਸਕਦੇ ਹੋਗੇ। ਠੀਕ ਹੈ ਜੀ। ਮਹੱਤਵ ਨਹੀਂ ਆਏਗਾ ਇਹਦੇ ਵਿੱਚ, ਗਲਤੀ ਨਾਲ ਹੋਇਆਗਾ, ਇਹਦੇ ਵਿੱਚ ਵਹਿ ਆਏਗਾ। ਠੀਕ ਹੈ। ਤਾਂ ਇਹ ਤੁਹਾਡੀ ਜੋ ਕਿ ਸਰਬਨਾਮ ਸ਼ਬਦ ਆ, ਉਹਨਾਂ ਦੀ ਸੂਚੀ ਹੈਗੀ। ਠੀਕ ਹੈ ਜੀ। ਹਾਂਜੀ, ਨੈਕਸਟ ਹੈਗਾ ਰਚਨਾਤਮਕ ਕ੍ਰਿਆ। रचनात्मक क्रिया। बचपन में दादी जी या नानी जी के मुंह से सुनी दो मनपसंद कहानियों अप कहानियाँ अपने शब्दों में लिखें। ਹਾਂਜੀ, ਜਿਹੜੀਆਂ ਆਪਾਂ ਬਚਪਨ ਵਿੱਚ ਕਹਾਣੀਆਂ ਸੁਣਦੇ ਹੈਗੇ ਦਾਦੀ ਨਾਨੀ ਤੋਂ, ਉਹ ਆਪਾਂ ਲਿਖਣੀਆਂ ਗਾ। ਠੀਕ ਹੈ ਜੀ। ਤਾਂ ਤੁਸੀਂ ਇਹ ਇਸ ਤਰ੍ਹਾਂ ਲਿਖ ਸਕਦੇ ਹੋ, ਦੱਸ ਦਿੰਦੀ ਹਾਂ ਮੈਂ ਤੁਹਾਨੂੰ। ਹਾਂਜੀ, ਇੱਕ ਤਾਂ ਇਹ ਕਹਾਣੀ ਆ ਗਧਾ ਔਰ ਧੋਬੀ, ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਇੱਥੋਂ ਲਿਖ ਸਕਦੇ ਹੋਗੇ। ਠੀਕ ਹੈ ਜੀ। ਨੈਕਸਟ ਹੈਗੀ ਤੁਹਾਡੀ ਲੋਮੜੀ ਔਰ ਕੌਵਾ। ਠੀਕ ਹੈ। ਤਾਂ ਇਹ ਤੁਹਾਡੀਆਂ ਕਹਾਣੀਆਂ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇੱਥੋਂ ਲਿਖ ਸਕਦੇ ਹੋਗੇ। ਨੈਕਸਟ ਚੱਲਦੇ ਹਾਂ। ਨੈਕਸਟ ਹੈ ਸਕ੍ਰੈਪ ਬੁੱਕ। मेरी माँ विषय पर कोई कविता या अपने विचार लिखते हुए स्क्रैप बुक बनाए और संभव हो तो अपनी माँ की तस्वीर खुद बनाने का प्रयास करें। ਹਾਂਜੀ, ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਇਹ ਸਕ੍ਰੈਪ ਬੁੱਕ ਕਿਵੇਂ ਤਿਆਰ ਕਰ ਸਕਦੇ ਹੋ। ਹਾਂਜੀ, ਤਾਂ ਆਹ ਮਾਂ ਨਾਲ ਰਿਲੇਟਡ ਜੋ ਕਿ ਕਵਿਤਾਵਾਂ ਨੇ, ਤੁਸੀਂ ਇੱਥੋਂ ਨੋਟ ਡਾਊਨ ਕਰ ਸਕਦੇ ਹੋ ਵੀਡੀਓ ਨੂੰ ਪੌਜ਼ ਕਰਕੇ, ਤੇ ਆਪਣੀ ਮਾਂ ਦੀ ਤਸਵੀਰ ਵੀ ਬਣਾ ਸਕਦੇ ਹੋਗੇ। ਹੋਰ ਵੀ ਤੁਹਾਨੂੰ ਮੈਂ ਐਗਜ਼ਾਮਪਲ ਦੇ ਦਿੰਦੀ ਹਾਂ, ਜਿਵੇਂ ਕਿ ਇਹ ਵਾਲੀ। ਇਹਦੇ ਵਿੱਚ ਤੁਸੀਂ ਕੋਈ ਵੀ ਇੱਕ ਜੋ ਤੁਹਾਨੂੰ ਕਵਿਤਾ ਵਧੀਆ ਲੱਗਦੀ ਉਹਦੇ ਵਿੱਚੋਂ ਨੋਟ ਡਾਊਨ ਕਰ ਸਕਦੇ ਹੋਗੇ। ਠੀਕ ਹੈ ਜੀ। ਜਿਵੇਂ ਇਸ ਪੇਜ 'ਤੇ ਪਿਕਚਰ ਬਣੀ ਹੋਈ ਹੈ, ਇਸ ਤਰ੍ਹਾਂ ਤੁਸੀਂ ਆਪਣੀ ਮਾਂ ਦੀ ਪਿਕਚਰ ਬਣਾ ਸਕਦੇ ਹੋਗੇ ਕਵਿਤਾ ਦੇ ਵਿੱਚ। ਨੈਕਸਟ ਹੈਗਾ समाचार पत्र। आज के समाचार पत्र में से आठ प्रमुख खबरें और दो प्रमुख खेल समाचार सुंदर लिखाई में लिखे। ਹਾਂਜੀ, ਤਾਂ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਕਿਹੜੀਆਂ-ਕਿਹੜੀਆਂ ਨਿਊਜ਼, ਜੋ ਕਿ ਅੱਠ ਨਿਊਜ਼ ਲਿਖਣੀਆਂ ਗਾ। ਹਾਂਜੀ, ਤਾਂ ਇਹ ਤੁਹਾਡੀ ਜੋ ਕਿ ਨਿਊਜ਼ ਹੈਗੀ ਜੋ ਤੁਸੀਂ ਰਾਈਟ ਡਾਊਨ ਕਰਨੀ ਹੈਗੀ। ਨੰਬਰ ਇੱਕ 'ਤੇ ਇਹ ਲਿਖ ਲਓ, ਨੰਬਰ ਦੋ 'ਤੇ ਇਹ, ਨੰਬਰ ਤਿੰਨ 'ਤੇ ਇਹ ਵਾਲੀ ਅਤੇ ਨੰਬਰ ਚਾਰ 'ਤੇ ਆਹ ਵਾਲੀ। ਠੀਕ ਹੈ। ਨੈਕਸਟ ਜਿਹੜੀਆਂ ਦੋ ਰਹਿ ਗਈਆਂ, ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ।
ਨੰਬਰ ਪੰਜ 'ਤੇ ਇਹ ਵਾਲੀ ਲਿਖ ਲਓ, ਨੰਬਰ ਛੇ 'ਤੇ ਇਹ ਵਾਲੀ। ਅਗਰ ਤੁਹਾਨੂੰ ਕੋਈ ਹੋਰ ਬੈਟਰ ਲੱਗਦੀ ਹੈ ਤਾਂ ਇਹਦੇ ਵਿੱਚੋਂ ਤੁਸੀਂ ਉਹ ਲਿਖ ਸਕਦੇ ਹੋਗੇ, ਠੀਕ ਹੈ ਜੀ। ਨੈਕਸਟ ਜੋ ਕਿ ਨਿਊਜ਼ ਖੇਡਾਂ ਨਾਲ ਰਿਲੇਟਡ ਹੈਗੀ, ਉਹ ਵਾਲੀ ਦੋ ਲਿਖਣੀ ਆ ਤੁਸੀਂ, ਜਿਵੇਂ ਕਿ ਇਹ ਵਾਲੀ ਲਿਖ ਲਓ ਇੱਕ ਤਾਂ। ਨੈਕਸਟ ਇਹਦੇ ਵਿੱਚੋਂ ਤੁਸੀਂ ਕੋਈ ਵੀ ਲਿਖ ਲਓ ਜਾਂ ਇਹ ਵਾਲੀ ਲਿਖ ਲਓ, ਠੀਕ ਹੈ। ਦੋ ਨੰਬਰ 'ਤੇ ਇਹਨਾਂ ਚੋਂ ਵੀ ਲਿਖ ਸਕਦੇ ਹੋਗੇ, ਠੀਕ ਹੈ ਜੀ। ਹਾਂਜੀ, ਨੈਕਸਟ ਹੈਗਾ लेखन क्षमता। गर्मियों की छुट्टियों में आप जिस रिश्तेदार के घर गए वहाँ के अनुभव को ਹੰਡਰਡ शब्दों में लिखिए। ਹਾਂਜੀ, ਜਿੱਥੇ ਵੀ ਤੁਸੀਂ ਗਏ ਹੈਗੇ ਉੱਥੋਂ ਦਾ ਤੁਸੀਂ ਅਨੁਭਵ ਲਿਖਣਾ ਵੀ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਹੈਗਾ ਗਰਮੀ ਦੀਆਂ ਛੁੱਟੀਆਂ ਦੇ ਦੌਰਾਨ। ਤਾਂ ਮੈਂ ਤੁਹਾਨੂੰ ਇਹ ਵੀ ਆਈਡੀਆ ਦੇ ਦਿੰਦੀ ਹਾਂ। ਹਾਂਜੀ, ਅਗਰ ਤੁਸੀਂ ਆਪਣੇ ਨਾਨਕੇ ਘਰ ਗਏ ਹੋ ਤਾਂ ਤੁਸੀਂ ਇਸ ਤਰ੍ਹਾਂ ਦਾ ਇੱਕ ਜੋ ਕਿ ਲਿਖ ਲੇਖ ਲਿਖ ਸਕਦੇ ਹੋਗੇ ਆਪਣੀ ਨਾਨੀ ਦੇ ਘਰ ਦੇ ਬਾਰੇ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਆਪਣਾ ਐਕਸਪੀਰੀਅੰਸ ਆਪਣੇ ਆਪ ਵੀ ਲਿਖ ਸਕਦੇ ਹੋਗੇ ਅਤੇ ਇੱਥੋਂ ਵੀ ਵੀਡੀਓ ਪੌਜ਼ ਕਰਕੇ ਤੁਸੀਂ ਆਪਣਾ ਜੋ ਕਿ ਜੋ ਆਪਣਾ ਸ਼ਬਦ ਲਿਖਣੇ ਹੈਗੇ ਉਹ ਤੁਸੀਂ ਇੱਥੋਂ ਆਈਡੀਆ ਲੈ ਸਕਦੇ ਹੋ, ਠੀਕ ਹੈ ਜੀ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਇਸ ਦੇ ਨਾਲ ਹੀ stay blessed, keep smiling and keep growing. Thank you.